ਅੱਜ ਬਟਾਲਾ ਪੁਲਿਸ ਨੇ 6 ਨੌਜਵਾਨਾਂ ਨੂੰ ਫੜਿਆ ਹੈ। ਬਟਾਲੇ ਦੇ ਵਿੱਚ ਜਿਹੜਾ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਮੈਂ ਉਹਨਾਂ 'ਚ ਦੇਖ ਰਿਹਾ ਸੀ ਚਾਰ ਨੌਜਵਾਨ ਸਿੱਖ ਨੌਜਵਾਨ ਸਨ। ਮੈਨੂੰ ਦੁੱਖ ਵੀ ਲੱਗਾ ਕਿ ਇਹ ਨੌਜਵਾਨਾਂ ਨੂੰ ਭੜਕਾ ਕੇ ਇਸ ਦੇਸ਼ ਦੇ ਵਿੱਚ, ਇਸ ਸਮਾਜ ਦੇ ਵਿੱਚ ਕੁੜੱਤਣ ਪੈਦਾ ਕਰਨ ਦੇ ਲਈ ਮਾੜੀ ਸੋਚ ਵਾਲਿਆਂ ਨੇ ਇਹ ਕਾਰਾ ਕਰਵਾਇਆ ਹੈ। ਸਾਥੀਓ, ਭਾਰਤ ਦਾ ਸੰਵਿਧਾਨ ਸਿੱਖ ਧਰਮ ਨੂੰ ਇੱਕ ਵੱਖਰਾ ਧਰਮ ਮੰਨਦਾ ਹੈ। ਅਸੀਂ ਸਿੱਖ ਧਰਮ ਦਾ ਪੂਰਾ ਸਤਿਕਾਰ ਕਰਦੇ ਹਾਂ। ਸਾਡੇ ਜਿੰਨੇ ਵੀ ਧਾਰਮਿਕ ਰੀਤੀ ਰਿਵਾਜ, ਰਸਮ, ਵਿਆਹ ਸ਼ਾਦੀਆਂ, ਮਰਨ ਭੋਗ, ਸਾਰੇ ਸਿੱਖ ਧਰਮ ਅਨੁਸਾਰ ਅਸੀਂ ਕਰਦੇ ਹਾਂ। ਔਰ ਇਹ ਜਿਹੜੀ ਸਾਜ਼ਿਸ਼ ਰਚੀ ਗਈ ਹੈ, ਇਹ ਸਮਾਜ ਦੇ ਵਿੱਚ ਪਾੜਾ ਪਾਉਣ ਦੇ ਲਈ ਰਚੀ ਗਈ ਹੈ। ਭਾਰਤੀ ਸੰਵਿਧਾਨ 1950 ਦੇ ਵਿੱਚ ਲਾਗੂ ਹੋਇਆ। ਅੱਜ 2025 ਦੇ ਵਿੱਚ ਇਹ ਖੱਪ ਪਾਈ ਜਾ ਰਹੀ ਆ ਕਿ ਜਿਹੜੇ ਸਿੱਖ ਆ, ਉਹਨੂੰ ਹਿੰਦੂਆਂ ਦਾ ਅੰਗ ਲਿਖਿਆ ਹੋਇਆ ਸੰਵਿਧਾਨ 'ਚ। 75 ਸਾਲਾਂ ਬਾਅਦ ਚੇਤਾ ਆਇਆ ਤੁਹਾਨੂੰ? 75 ਸਾਲਾਂ ਦੇ ਵਿੱਚ ਇਸ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਇੱਕ ਸਿੱਖ ਬਣਿਆ। ਦੇਸ਼ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੋ ਵਾਰੀ ਪ੍ਰਧਾਨ ਮੰਤਰੀ ਬਣੇ, ਇਸ ਸੂਬੇ ਦੇ ਮੁੱਖ ਮੰਤਰੀ ਬਣੇ, ਚੀਫ ਜਸਟਿਸ ਬਣੇ, ਹਾਈ ਕੋਰਟਾਂ ਦੇ ਜਸਟਿਸ ਬਣੇ। ਕਿੰਨੇ ਸਿੱਖਾਂ ਨੂੰ ਮੌਕਾ ਮਿਲਿਆ ਹੈ? ਸਿੱਖਾਂ ਦੀ ਗਿਣਤੀ ਤਾਂ 2 ਕਰੋੜ ਹੈ ਦੇਸ਼ ਦੇ ਵਿੱਚ। ਇੱਕ ਪਾਰਸੀ ਧਰਮ ਹੈ, ਪਾਰਸੀ ਸਮੁਦਾਇ, ਉਹਨਾਂ ਦੀ ਗਿਣਤੀ ਭਾਰਤ ਦੇ ਵਿੱਚ ਸਿਰਫ 2 ਲੱਖ ਆ। ਔਰ ਐਚ.ਐਸ. ਕਪਾੜੀਆ ਜੀ, ਜਿਹੜੇ ਇਸ ਦੇਸ਼ ਦੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਰਹੇ, ਉਹਨਾਂ ਨੇ ਇੱਕ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਮੈਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦਾ ਔਰ ਬਾਬਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਸ ਦੇਸ਼ ਦੇ ਵਿੱਚ ਜਨਮ ਲਿਆ। ਮੇਰੇ ਧਰਮ ਦੇ ਲੋਕਾਂ ਦੀ ਇਸ 150 ਕਰੋੜ ਦੀ ਆਬਾਦੀ ਵਾਲੇ ਦੇਸ਼ ਦੇ ਵਿੱਚ ਸਿਰਫ 2 ਲੱਖ ਗਿਣਤੀ ਔਰ ਇਸ ਦੇਸ਼ ਦੇ ਸਭ ਤੋਂ ਵੱਡੇ ਕੋਰਟ ਸੁਪਰੀਮ ਕੋਰਟ ਦਾ ਮੈਂ ਚੀਫ ਜਸਟਿਸ ਬਣਨ 'ਚ ਕਾਮਯਾਬ ਹੋਇਆ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੋਇਆ। ਜੇ 2 ਲੱਖ ਗਿਣਤੀ ਵਾਲੇ ਲੋਕਾਂ ਨੂੰ ਭਾਰਤ ਦਾ ਚੀਫ ਜਸਟਿਸ ਬਣਨ ਦਾ ਮਾਣ ਪ੍ਰਾਪਤ ਹੁੰਦਾ ਹੈ, ਤਾਂ ਉਹ ਭਾਰਤੀ ਸੰਵਿਧਾਨ ਦੀ ਬਦੌਲਤ ਹੁੰਦਾ ਹੈ। ਐ ਮੇਰੇ ਸਮਾਜ ਦੇ ਲੋਕੋ, ਭਾਰਤੀ ਸੰਵਿਧਾਨ ਨੂੰ, ਬਾਬਾ ਸਾਹਿਬ ਨੂੰ ਪੜ੍ਹੋ। ਇਹ ਪੜ੍ਹਨ ਦਾ ਵਿਸ਼ਾ ਆ, ਇਹ ਪੂਜਾ ਕਰਨ ਦਾ ਵਿਸ਼ਾ ਨਹੀਂ ਹੈ। ਕਿਤਾਬਾਂ ਜਿਹੜੀਆਂ ਆਪਾਂ ਰੈਕਾਂ 'ਚ ਚਿਣ ਚਿਣ ਰੱਖੀਆਂ, ਇਹਨੂੰ ਪੜ੍ਹੋ, ਪੜ੍ਹ ਕੇ ਉਹਦੇ ਤੇ ਅਮਲ ਕਰੋ ਤੇ ਆਪਣੇ ਕਿਰਦਾਰ ਦੇ ਵਿੱਚ, ਕਰੈਕਟਰ ਦੇ ਵਿੱਚ ਬਾਬਾ ਸਾਹਿਬ ਨੂੰ ਲੈ ਕੇ ਆਓ। ਔਰ ਤੁਸੀਂ ਅਸੀਂ ਰਾਤੀ 8 ਵਜੇ ਪ੍ਰੋਗਰਾਮ ਉਲੀਕਿਆ, ਸਵੇਰੇ ਅਸੀਂ ਪ੍ਰੋਗਰਾਮ ਦਾ ਸੁਨੇਹਾ ਲਾਇਆ ਔਰ ਤੁਸੀਂ ਦੇਖੋ ਕਿ 7 ਘੰਟੇ 'ਚ ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਆ ਗਏ। ਕੋਈ ਅਸੀਂ ਪੈਂਫਲੇਟ ਨਹੀਂ ਛਪਾਏ, ਕੋਈ ਪਿੰਡਾਂ 'ਚ ਫੋਨ ਨਹੀਂ ਕੀਤੇ, ਸਿਰਫ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ। ਇੰਨੀ ਤੁਸੀਂ ਮੋਬਿਲਾਈਜ਼ ਦਿਖਾਈ ਹੈਗੀ ਆ, ਇੰਨੀ ਤੁਸੀਂ ਫੁਰਤੀ ਦਿਖਾਈ ਹੈਗੀ ਆ, ਤੁਸੀਂ ਵਧਾਈ ਦੇ ਪਾਤਰ ਹੋ। ਔਰ ਸੰਘਰਸ਼ ਇੱਥੇ ਹੀ ਖਤਮ ਨਹੀਂ ਹੋ ਜਾਂਦਾ ਜਿੰਨੀ ਦੇਰ ਤੱਕ ਇਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ। ਔਰ ਇਹ ਸੰਘਰਸ਼ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਵਾਂਗੇ, ਲਾਮਬੰਦ ਕਰਾਂਗੇ ਲੋਕਾਂ ਨੂੰ। ਔਰ ਤੁਸੀਂ ਸੁਚੇਤ ਰਹਿਣਾ, ਜਿਹੜਾ ਕਹਿੰਦੇ ਵੀ 14 ਅਪ੍ਰੈਲ ਨੂੰ ਅਸੀਂ ਸਟੈਚੂਆਂ ਨੂੰ ਨੁਕਸਾਨ ਪਹੁੰਚਾਉਣਾ, ਆਪਣੇ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ, ਇਲਾਕਿਆਂ 'ਚ ਜਿੱਥੇ ਵੀ ਬਾਬਾ ਸਾਹਿਬ ਦੇ ਸਟੈਚੂ ਆ, ਉਹਨਾਂ ਦੀ ਰੱਖਿਆ ਕਰਨਾ ਸਾਡੀ ਜ਼ਿੰਮੇਵਾਰੀ ਆ। ਸਰਕਾਰ ਦੇ ਉੱਤੇ ਇਹ ਕੰਮ ਨਾ ਤੇ ਉਹਨਾਂ ਦੇ ਉੱਤੇ ਨਾ ਛੱਡੋ, ਕਿਉਂਕਿ ਸ਼ਾਸਨ ਔਰ ਪ੍ਰਸ਼ਾਸਨ ਦਾ ਤੁਹਾਨੂੰ ਪਤਾ ਹੀ ਆ, ਜੇ ਸ਼ਾਸਨ ਪ੍ਰਸ਼ਾਸਨ ਦੇ ਹੁੰਦਿਆਂ ਹੋਇਆਂ ਇੱਦਾਂ ਦੀਆਂ ਘਟਨਾਵਾਂ ਵਾਪਰ ਜਾਣ, ਉਹਨਾਂ ਤੋਂ ਜ਼ਿਆਦਾ ਉਮੀਦ ਨਾ ਰੱਖੋ, ਤੁਹਾਨੂੰ ਆਪਣੀ ਲੜਾਈ ਆਪ ਲੜਨੀ ਪਵੇਗੀ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ, ਜੇ ਕੋਈ ਮੈਂ ਗਲਤ ਜਾਂ ਉੱਚਾ ਨੀਵਾਂ ਸ਼ਬਦ ਬੋਲ ਗਿਆ ਹੋਵਾਂ, ਉਹਦੇ ਲਈ ਖਿਮਾ ਦਾ ਯਾਚਕ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।